ਹੂੰ
ਤੁਸੀਂ ਤਾਂ ਜਵਾਬ, ਨਾਰਾਜ਼ਗੀ ਤੁਹਾਡੇ ਮਨ 'ਚ ਹੈ, ਲੋਕਾਂ ਦੇ ਮਨ 'ਚ ਨਹੀਂ ਹੈ।
ਅਸੀਂ ਤਾਂ ਜਦੋਂ ਲੋਕਾਂ ਨਾਲ ਗੱਲ ਕਰਕੇ, ਅੱਜ ਮੈਂ ਕਿਸੇ ਲੀਡਰ ਨਾਲ ਗੱਲ ਨਹੀਂ ਕੀਤੀ, ਅੱਜ ਮੈਂ ਸਿੱਧਾ ਲੋਕਾਂ ਨਾਲ ਗੱਲ ਕਰਕੇ ਤੁਹਾਡੇ ਤੱਕ ਆਈ ਹਾਂ।
ਬੇਟਾ, ਫਿਰ ਤੁਸੀਂ ਰਿਜ਼ਲਟ ਤੱਕ ਫਿਰ ਵੇਟ ਕਰਿਆ ਜੇ।
ਜੀ ਜ਼ਰੂਰ।
ਹਾਂ, ਵੇਟ ਕਰਿਆ ਜੇ, ਸਾਡੀਆਂ ਵੀ ਇੱਥੇ ਰਵਾਦਾਰੀਆਂ ਹੈ।
ਹੂੰ ਵੀ ਉਹ ਬਹੁਤ ਕਸੂਰਵਾਰ ਦੱਸਦੇ ਨੇ। ਤੁਸੀਂ ਹੁਣ ਦੇਖੋ ਕਿ ਤੁਹਾਨੂੰ ਵੀ ਪਤਾ ਲੋਕਾਂ 'ਚ ਤੁਸੀਂ ਵਿਚਰਦੇ ਹੋ, ਬੀਜੇਪੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਇੱਕ ਨਾਰਾਜ਼ਗੀ, ਗੁੱਸਾ ਹੈ ਜੋ ਉਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਹੀ ਚੱਲਦਾ ਪਿਆ ਤੇ ਅਜੇ ਵੀ ਉਹ ਠੰਡਾ ਨਹੀਂ ਹੋਇਆ ਸੀ, ਨਹੀਂ ਕੀਤਾ।
ਬੇਟਾ, ਹਰੇਕ ਨੂੰ ਕਸੂਰਵਾਰ ਠਹਿਰਾਉਣਾ ਤਾਂ ਬਹੁਤ ਸੌਖਾ ਹੈ, ਪਰ ਤੁਸੀਂ ਇਹ ਇਲੈਕਸ਼ਨਾਂ ਦੇ ਨਤੀਜੇ 'ਚ ਤੁਸੀਂ ਹੈਰਾਨ ਹੋ ਜਾਓਗੇ ਜੋ ਨਤੀਜੇ ਆਉਣ ਵਾਲੇ ਹੈ।
ਹੂੰ ਹੂੰ
ਇਹੀ ਬੀਜੇਪੀ ਹੈ ਜਿਹਨੇ ਆਪਣਾ ਵੋਟ ਸ਼ੇਅਰ, ਬਾਕੀ ਸਾਰੀਆਂ ਪਾਰਟੀਆਂ ਦਾ ਵੋਟ ਸ਼ੇਅਰ ਜਿਹੜਾ ਥੱਲੇ ਡਿੱਗਿਆ, ਬੀਜੇਪੀ ਨੇ ਆਪਣਾ ਤਿਗਣਾ ਕਰ ਲਿਆ ਵੋਟ ਸ਼ੇਅਰ।
ਹੂੰ
ਇੱਕ ਇੱਕ ਮੇਰੀ ਮੇਰੀ ਬੇਨਤੀ,
ਪਰ ਕਿਸਾਨਾਂ ਨੂੰ ਕੀ ਅਸੀਂ ਨਜ਼ਰਅੰਦਾਜ਼ ਕਰ ਸਕਦੇ ਹਾਂ? ਕਿਉਂਕਿ ਰਵਨੀਤ ਬਿੱਟੂ ਤੁਹਾਡੇ ਸੀਨੀਅਰ ਲੀਡਰ, ਉਹ ਕਿਸਾਨਾਂ ਨੂੰ ਕਦੀ ਕਹਿ ਦਿੰਦੇ ਤਾਲਿਬਾਨ ਜਾਂ ਇਸ ਤਰ੍ਹਾਂ ਦੇ ਜਦੋਂ ਸ਼ਬਦ ਯੂਜ਼ ਕਰਦੇ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਨੈਗੇਟਿਵ ਹੋ ਜਾਂਦਾ?
ਬੇਟਾ ਬੇਟਾ ਮੈਂ ਫੇਰ ਕਹਿਣਾ, ਮੈਂ ਜੋਤਸ਼ੀ ਤਾਂ ਹੈ ਨਹੀਂ, ਪਰ ਮੈਂ ਬੀਜੇਪੀ ਦਾ ਕੈਂਡੀਡੇਟ ਹੈ ਔਰ ਪਹਿਲੀ ਵਾਰ ਹੈ ਕਿ ਬੀਜੇਪੀ ਦਾ ਕੈਂਡੀਡੇਟ ਪੰਜਾਬ, ਆਈ ਮੀਨ ਇੱਕ ਰੂਰਲ ਕੰਸਟੀਚੁਐਂਸੀ ਤੋਂ ਰਿਹਾ ਫਿਰਦਾ ਅਨਮੋਲੈਸਟਡ, you know.
ਹੂੰ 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 ਹੂੰ
ਔਰ ਮਤਲਬ ਬੀਜੇਪੀ ਨੇ ਕੀ ਪੰਜਾਬ ਦਾ ਕੀ ਮਾੜਾ ਕਰਤਾ? ਗਰੀਬ ਦੇ ਘਰੇ ਕਣਕ ਆਉਂਦੀ ਹੈ, ਮੋਦੀ ਜੀ ਭੇਜ ਦਿੰਦੇ ਆ। ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਮਕਾਨ ਆਉਂਦੇ ਆ, ਮੋਦੀ ਜੀ ਭੇਜ ਦਿੰਦੇ ਆ। ਆ ਜਿਹੜੇ ਪੰਜ ਲੱਖ ਦਾ ਆਯੁਸ਼ਮਾਨ ਭਾਰਤ ਦਵਾਈ ਆਉਂਦੀ ਹੈ, ਮੋਦੀ ਜੀ ਭੇਜ ਦਿੰਦੇ ਆ। ਜੇ ਵਜ਼ੀਫੇ ਆਉਂਦੇ ਸਟੂਡੈਂਟ ਦੇ, ਮੋਦੀ ਜੀ ਭੇਜ ਦਿੰਦੇ। ਸਸਤੇ ਸਿਲੰਡਰ ਆਉਂਦੇ, ਮੋਦੀ ਜੀ ਭੇਜ ਦਿੰਦੇ ਆ। ਰੋਜ਼ਗਾਰ ਦੇ ਮੌਕੇ ਆਉਂਦੇ ਆ, ਮੋਦੀ ਜੀ ਭੇਜ ਦਿੰਦੇ। ਬੀਜੇਪੀ ਨੇ,
ਪਰ ਫਿਰ ਕਿਉਂ ਫਿਰ ਨਹੀਂ ਫਿਰ ਮਤਲਬ ਮੇਰਾ ਸਵਾਲ ਇਹ ਹੈ ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲ ਕਰਦੇ।
ਬੇਟਾ ਜਵਾਬ ਵੀ ਸੁਣੋ ਨਾ, ਪਹਿਲਾਂ ਜਵਾਬ ਤਾਂ ਸੁਣ ਲਓ ਨਾ।
ਜੀ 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 ਹੂੰ
ਤੁਸੀਂ ਤਾਂ ਜਵਾਬ, ਨਾਰਾਜ਼ਗੀ ਤੁਹਾਡੇ ਮਨ 'ਚ ਹੈ, ਲੋਕਾਂ ਦੇ ਮਨ 'ਚ ਨਹੀਂ ਹੈ।
ਹੂੰ ਅਸੀਂ ਤਾਂ ਜਦੋਂ ਲੋਕਾਂ ਨਾਲ ਗੱਲ ਕਰਕੇ, ਅੱਜ ਮੈਂ ਕਿਸੇ ਲੀਡਰ ਨਾਲ ਗੱਲ ਨਹੀਂ ਕੀਤੀ, ਅੱਜ ਮੈਂ ਸਿੱਧਾ ਲੋਕਾਂ ਨਾਲ ਗੱਲ ਕਰਕੇ ਤੁਹਾਡੇ ਤੱਕ ਆਈ ਹਾਂ।
ਬੇਟਾ, ਫਿਰ ਤੁਸੀਂ ਰਿਜ਼ਲਟ ਤੱਕ ਫਿਰ ਵੇਟ ਕਰਿਆ ਜੇ।
ਜੀ ਜ਼ਰੂਰ।
ਹਾਂ, ਵੇਟ ਕਰਿਆ ਜੇ, ਸਾਡੀਆਂ ਵੀ ਇੱਥੇ ਰਵਾਦਾਰੀਆਂ ਹੈ, ਸਾਡੀਆਂ ਵੀ ਜਿਹੜੇ ਜਿਹੜੇ ਪੰਜਾਹ ਪੰਜਾਹ ਸਾਲ ਜਿਹੜੇ ਪਰਿਵਾਰ ਇੱਥੇ ਵਿਚਰੇ ਹੋਣ ਨਾ, ਸਵਾਲ ਕਰਨੇ।
ਹੂੰ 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 ਹੂੰ
ਔਰ ਅੱਜ ਅੱਜ ਜਿਹੜਾ ਸਾਡਾ ਗੁਆਂਢੀ ਸੂਬਾ ਹੈ ਹਰਿਆਣਾ, ਪੰਜਾਬ ਤੇ ਹਰਿਆਣਾ ਸਕੇ ਭਰਾ ਹੈ, ਇੱਕ ਮਾਂ ਦੀ ਔਲਾਦ ਹੈ।
ਹੂੰ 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 ਹੂੰ
ਹਰਿਆਣੇ ਦੇ ਲੋਕ ਕਮਲੇ ਹੈ। ਸਾਡਾ ਵੱਡਾ ਭਰਾ ਹੈ ਰਾਜਸਥਾਨ। ਭਾਰਤ ਮਾਂ ਦੇ ਕਈ ਬੱਚੇ ਹੈ, ਉਹਨਾਂ ਦੇ ਵੱਖਰੇ ਵੱਖਰੇ ਨਾਂ ਹੈ, ਕਿਸੇ ਦਾ ਨਾਂ ਪੰਜਾਬ ਹਰਿਆਣਾ, ਕਿਸੇ ਦਾ ਨਾਂ ਅਸਾਮ। ਰਾਜਸਥਾਨ ਦੇ ਲੋਕ ਕਮਲੇ ਹੈ, ਮੱਧ ਪ੍ਰਦੇਸ਼ ਦੇ ਲੋਕ ਕਮਲੇ ਹੈ, ਛੱਤੀਸਗੜ੍ਹ ਦੇ ਲੋਕ ਕਮਲੇ ਹੈ, ਗੁਜਰਾਤ ਦੇ ਲੋਕ ਕਮਲੇ ਹੈ, ਅਸਾਮ ਦੇ ਲੋਕ ਕਮਲੇ ਹੈ, ਮਤਲਬ ਬਿਹਾਰ ਦੇ ਲੋਕ ਕਮਲੇ ਹੈ। ਮਤਲਬ ਨਾਰਾਜ਼ਗੀ ਜਿਹੜੀ ਹੈ, ਤੁਸੀਂ ਕਹਿ ਰਹੇ ਹੋ ਪੰਜਾਬ ਪੰਜਾਬ ਦੇ ਲੋਕਾਂ 'ਚ ਨਾਰਾਜ਼ਗੀ ਨਹੀਂ ਹੈ, ਯਹੀ ਬਤਾਨੇ ਕੀ ਕੋਸ਼ਿਸ਼ ਕਰ ਰਹੇ ਹਾਂ।
ਨਹੀਂ ਹੈ।
ਹਾਂ, ਇਹ ਤੁਹਾਡੇ ਮਨ 'ਚ ਹੈ।
ਮੈਂ ਉਹੀ ਤਾਂ ਪੁੱਛ ਰਹੀ ਹਾਂ, ਨਹੀਂ ਮੈਂ ਉਹੀ ਤਾਂ ਪੁੱਛ ਰਹੀ ਕਿ ਪੰਜਾਬ ਦੇ ਲੋਕਾਂ ਦੇ ਮਨ।
ਹਾਂ, ਤੇ ਇੱਕ ਇੱਕ ਪਾਰਟੀ ਜਿਹੜੀ ਪਹਿਲੀ ਵਾਰ ਅੱਜ ਤੋਂ ਛੇ ਮਹੀਨੇ ਪਹਿਲਾਂ ਪਹਿਲੀ ਵਾਰ ਇੱਕ ਇਲੈਕਸ਼ਨ 'ਚ ਖੜੀ ਹੋਈ, ਜਿਹਦਾ ਅਜੇ ਤਾਈਂ ਕਾਡਰ ਨਹੀਂ ਬਣਿਆ ਸੀ, ਉਹਨੇ ਆਪਣੀ ਵੋਟ ਸ਼ੇਅਰ ਛੇ ਤੋਂ ਅਠਾਰਾਂ ਕਰ ਲਈ।
ਜੀ। ਹੂੰ ਹੂੰ ਹੂੰ
ਤੇ ਜਿਸ ਦਿਨ ਅਠਾਰਾਂ ਤੋਂ ਛੱਤੀ ਹੋ ਗਈ, ਸਰਕਾਰ ਬਣ ਜਾਏਗੀ। ਦੇਖੋ, ਲੋਕ ਆਪਣੇ ਨਫੇ ਨੁਕਸਾਨ ਦੀ ਤਮੀਜ਼ ਹੈ, ਸ਼ਰਾਬ ਤੇ ਸ਼ਰਬਤ ਦਾ ਲੋਕਾਂ ਨੂੰ ਪਤਾ ਹੈ।
ਹੂੰ
You know ਇੱਕ ਛੋਟੇ, ਮਤਲਬ ਤੁਸੀਂ ਇਹ ਕਹਿ ਦੇਣਾ ਔਰ ਔਰ ਜਿੱਦਣ ਕਿਸਾਨ ਜਿਹੜਾ ਹੈ, ਕਿਸਾਨ ਨੂੰ ਆਪਣਾ ਜਿਹੜਾ ਹੈ, ਦੇਖੋ, ਮੈਂ ਸਮਝਦਾ ਕਿ ਕਈ ਵਾਰੀ ਬਾਪ ਬੇਟੇ 'ਚ ਵੀ ਬੇਤਕਲਫੀ ਹੋ ਜਾਂਦੀ ਹੈ, ਭਰਾਵਾਂ ਭਰਾਵਾਂ 'ਚ ਹੋ ਜਾਂਦੀ ਹੈ।
ਹੂੰ
ਸਾਡੇ ਬੱਚੇ ਹੈ, ਸਾਡੇ ਭਰਾ, ਅਸੀਂ ਉਹਨਾਂ ਨੂੰ ਗਲ ਨਾਲ ਲਾ ਲਾਂਗੇ, ਉਹ ਮੰਨ ਜਾਣਗੇ। ਅਖੀਰ ਓਵਰਆਲ ਪੰਜਾਬ ਜਿਹੜਾ ਸੀ, ਕੋਈ ਵੇਲਾ ਸੀ ਨੰਬਰ ਇੱਕ ਦਾ ਸਟੇਟ ਸੀ, ਅੱਜ ਅਠਾਰ੍ਹਵੇਂ ਨੰਬਰ ਤੇ ਆ ਗਿਆ।
ਹੂੰ
ਜਿਹੜੇ ਬੰਦਿਆਂ ਨੇ ਯੂਪੀ ਤੇ ਕਸ਼ਮੀਰ ਠੀਕ ਕੀਤਾ, ਉਹੀ ਬੰਦੇ ਪੰਜਾਬ ਨੂੰ ਵੀ ਠੀਕ ਕਰਨਗੇ।
ਮੈਂ ਤਾਂ ਕੋਈ ਨਾਰਾਜ਼ਗੀ ਨਹੀਂ ਹੈ ਪੰਜਾਬ ਦੇ ਲੋਕਾਂ ਦੇ ਮਨ 'ਚ ਬੀਜੇਪੀ ਨੂੰ ਲੈ ਕੇ। ਮੈਂ ਮੰਨਦੀ ਹਾਂ ਵੋਟ ਸ਼ੇਅਰ ਵਧੀਆ ਹੈ, ਚੰਗੀ ਗੱਲ ਹੈ, ਤੇ ਤੁਸੀਂ ਉਮੀਦ ਕਰ ਰਹੇ ਹੋ ਕਿ ਇਸ ਵਾਰ ਵੀ ਵੋਟ ਸ਼ੇਅਰ ਵਧੇਗਾ ਤੇ ਕੀ ਮਨਪ੍ਰੀਤ ਬਾਦਲ ਜਿੱਤ ਰਹੇ ਨੇ, ਪਹਿਲੇ ਨੰਬਰ ਤੇ ਆ ਰਹੇ ਨੇ?
ਹਾਂ, ਤੁਸੀਂ ਇੱਕ ਹਾਂ ਜੇ ਨਹੀਂ ਨਹੀਂ, ਇਹ ਤਾਂ ਕੋਈ ਜੋਤਸ਼ੀ ਦੱਸੂਗਾ ਕਿ ਜਿੱਤ ਰਹੇ ਕਿ ਨਹੀਂ ਜਿੱਤ ਰਹੇ, ਪਰ ਮੈਂ ਨਾਰਾਜ਼ਗੀ ਨਹੀਂ ਹੈ ਸਾਡੇ ਕੋਲੇ। ਠੀਕ ਹੈ, ਅਸੀਂ ਨਵੀਂ ਨਵੀਂ ਸ਼ੁਰੂਆਤ ਕਿੱਥੋਂ ਜਦੋਂ ਕਰਦੇ ਹਾਂ, ਕੇਡਰ ਬਣਨ 'ਚ ਟਾਈਮ ਲੱਗਦਾ ਹੈ।
ਹੂੰ
ਛੇ ਜੇ ਅਸੀਂ ਛੇ ਮਹੀਨਿਆਂ 'ਚ we have tripled our share, we hope we are hoping to double it in the next you know and ਜਿਹੜਾ ਸਾਡਾ ਓਵਰਆਲ ਜਿਹੜਾ ਸਤਾਈ ਨੂੰ ਬਈ ਬੀਜੇਪੀ ਇਹ ਇਹ ਜਿੱਤਣਾ ਹਰਾਉਣਾ ਤਾਂ ਲੋਕਾਂ ਦੇ, ਕੋਈ ਕੋਈ ਜਾਂ ਤਾਂ ਹੋਵੇ ਨਾ ਕਿ ਮੇਰੀ ਮੇਰੇ ਤਜਰਬੇ ਨਾਲ, ਮੇਰੀ ਪੜ੍ਹਾਈ ਨਾਲ ਜਾਂ ਮੇਰੇ ਉਹਦੇ ਨਾਲ ਜਿਤਾਉਣਾ ਤਾਂ, ਪਰ ਲੋਕਾਂ ਨੂੰ ਕਨਵਿੰਸ ਕਰਨਾ, ਮੋਦੀ ਜੀ ਦਾ ਮੈਸੇਜ ਪੰਜਾਬ ਦੇ ਹਰ ਘਰ 'ਚ ਜਾਣਾ ਚਾਹੀਦਾ you know ਔਰ ਜਿਹੜੀਆਂ ਜਿਹੜੇ ਲੋਕ ਬੀਜੇਪੀ, ਦੇਖੋ, ਸਾਡਾ ਕਸੂਰ ਤਾਂ ਦੱਸੋ ਨਾ, ਕੀ ਬੀਜੇਪੀ ਦਾ ਕਸੂਰ ਇਹ ਹੈ ਕਿ ਅਸੀਂ ਲੋਕਾਂ ਤੋਂ ਵੋਟਾਂ ਮੰਗਦੇ ਹਾਂ?
ਹੂੰ ਹੂੰ ਹੂੰ
ਇਹ ਜੇ ਇਹ ਕਸੂਰ ਹੈ ਤਾਂ ਵੋਟਾਂ ਤਾਂ ਫਿਰ ਦੂਜੀਆਂ ਪਾਰਟੀਆਂ ਵੀ ਮੰਗਦੀਆਂ। ਕੀ ਕੀ ਸਾਡਾ ਕਸੂਰ ਇਹ ਹੈ ਕਿ ਅਸੀਂ ਕਹਿੰਦੇ ਅਸੀਂ ਸਰਕਾਰ ਬਣਾਉਣੀ ਹੈ? ਇਹ ਤਾਂ ਦੂਜੀਆਂ ਸਿਆਸੀ ਪਾਰਟੀਆਂ ਵੀ। ਬੀਜੇਪੀ ਦਾ ਕਸੂਰ ਸਿਰਫ ਇੱਕੋ ਹੀ ਹੈ, ਬੀਜੇਪੀ ਨੇ ਰਾਜਨੀਤੀ ਕੀਤੀ ਹੈ ਮਜਬੂਰਾਂ ਦੀ, ਮਜ਼ਦੂਰਾਂ ਦੀ, ਬੇਬਸ, ਬੇਕਸ, ਬਿਮਾਰ, ਗਰਜ਼ਮੰਦ, ਦਰਦਮੰਦ। ਗੁੱਸਾ ਸਿਰਫ ਇਹੀ ਹੈ ਕਿ ਯਾਰ ਇਹ ਬੰਦੇ, ਇਹ ਜਿਹੜੇ ਬੇਕਸ ਤੇ ਬੇਬਸ ਹੈ, ਕਿਤੇ ਇਹਨਾਂ ਨੂੰ ਨਾ ਜਗਾ ਦੇਣ।
ਮਤਲਬ।